ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦੇ ਪਿੰਡ ਨਵਾਂ ਪਿੰਡ ਬਹਾਦਰ ਵਿਖੇ ਮਾਮੂਲੀ ਤਕਰਾਰ ਨੂੰ ਲੈ ਕੇ ਇੱਕ ਐਨ ਆਰ ਆਈ ਵੱਲੋਂ ਇੱਕ ਔਰਤ ਸਲਿੰਦਰ ਕੌਰ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਐਨ ਆਰ ਆਈ ਵਿਅਕਤੀ ਨਿਰੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ।
ਆਵਾਜ਼ ਉਹੀ ਆਉਣੀ ਹੈ, ਬਸ ਸ਼ਾਰਟ ਹੋਣੇ ਐਕਟੀਵਿਟੀ ਦੇ। ਆ ਜਿੱਦਾਂ ਹੁਣ ਮੈਂ ਬੋਲਣ ਡਿਆ, ਆਵਾਜ਼ ਥੋੜੀ ਵਿੱਚ ਆਉਣੀ, ਆਵਾਜ਼ ਸਾਰੀ ਮਿਊਟ ਕਰ ਦੇਣੀ ਹੈ। ਆ ਇਕੱਲੇ ਸ਼ਾਰਟ ਹੀ ਆਣੇ ਆ, ਨਾਲੇ ਪਤਾ ਲੱਗੂ ਕਿ ਪੁਰਾਣਾ ਸ਼ਾਲਾ ਪੁਲਿਸ ਜਿਹੜੀ ਕੰਮ ਕਰਨ ਡਈ ਯਾਰ, ਜੁਟੀ ਹੋਈ ਕੰਮ 'ਚ।
ਪਰ ਇਹ ਵਿਅਕਤੀ ਕਤਲ ਕਰਨ ਉਪਰੰਤ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਰੇਲ ਰਾਹੀਂ ਦਿੱਲੀ ਏਅਰਪੋਰਟ ਪਹੁੰਚ ਗਿਆ ਸੀ ਅਤੇ ਉਹ ਇੱਥੋਂ ਗ੍ਰੀਸ ਜਾਣ ਦੀ ਤਿਆਰੀ ਕਰ ਰਿਹਾ ਸੀ, ਪਰ ਪੁਲਿਸ ਵੱਲੋਂ ਉਸ ਨੂੰ ਚੌਵੀ ਘੰਟਿਆਂ ਦੇ ਅੰਦਰ ਹੀ ਦਿੱਲੀ ਏਅਰਪੋਰਟ ਤੋਂ ਕਾਬੂ ਕਰ ਲਿਆ ਗਿਆ ਹੈ।
ਅ, ਜੀ, ਐਫ ਆਈ ਆਰ ਨੰਬਰ ਤਿੰਨ ਪੰਦਰਾਂ ਇੱਕ ਪੱਚੀ ਪੁਰਾਣਾ ਸ਼ਾਲਾ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਡਿਸੀਜ਼ਡ ਸਲਿੰਦਰ ਕੌਰ ਜਿਹੜੇ ਹੈਗੇ ਉਹ ਅ, ਅ, ਮਤਲਬ ਐਕਸਪਾਇਰ ਹੋਏ ਸੀ ਤੇ ਇਹਦੇ ਵਿੱਚ ਅਸੀਂ ਅ, ਨਰਿੰਜਨ ਸਿੰਘ ਜੋ ਅਕਿਊਜ਼ਡ ਹੈ, ਸਿੰਗਲ ਅਕਿਊਜ਼ਡ ਹੀ ਸੀਗਾ, ਨਰਿੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ, ਇਹਨੂੰ ਅਸੀਂ ਅ, ਬੀਤੀ ਰਾਤ ਇਮੀਗ੍ਰੇਸ਼ਨ ਡਿਪਾਰਟਮੈਂਟ ਦਿੱਲੀ ਤੋਂ, ਆਈਜੀਆਈ ਏਅਰਪੋਰਟ ਦਿੱਲੀ ਤੋਂ ਅਰੈਸਟ ਕੀਤਾ ਹੈ। ਅਗਲੀ ਫਰਦਰ ਜਿਹੜੀ ਪ੍ਰੋਸੀਡਿੰਗਸ ਹੈ, ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਫਰਦਰ ਜਿਹੜਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਨੂੰ ਕਵਰ ਕੀਤਾ ਜਾਏ। ਮਾਮਲਾ ਜੀ as per F I R ਹੀ ਜੋ ਪਹਿਲੇ ਦਿਨ ਗੱਲ ਸੀਗੀ, ਉਹ ਉਹੀ ਸਾਹਮਣੇ ਆਈ ਹੈ ਕਿ ਅ, ਇਹਨਾਂ ਦੀ ਆਪਸ ਦੇ ਵਿੱਚ ਦੋਨੋਂ ਸ਼ਰੀਕੇ ਦੇ ਵਿੱਚ ਰਿਲੇਟਿਵਸ ਲੱਗਦੇ ਨੇ ਤੇ ਡਿਸੀਜ਼ਡ ਸਲਿੰਦਰ ਕੌਰ ਤੇ ਆਪਣੇ ਅਕਿਊਜ਼ਡ ਨਿਰੰਜਨ ਸਿੰਘ।